ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇਸ ਚੈਨਲ ਦੇ ਜ਼ਰੀਏ ਜੋ ਵੀ ਬਾਹਰਲੇ ਮੁਲਕਾਂ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਉਹਦੇ ਬਾਰੇ ਗੱਲਬਾਤ ਕਰਦੇ ਰਹਿੰਦੇ ਆ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਸੱਚ ਤੇ ਅਥੈਂਟੀਕੇਟ ਨਿਊਜ਼ ਆ ਤੁਹਾਡੇ ਤੱਕ ਲੈ ਕੇ ਆਈਏ, ਤੁਹਾਨੂੰ ਸੱਚਾਈ ਦਾ ਪਤਾ ਲੱਗ ਜੇ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਬਾਹਰਲੇ ਮੁਲਕਾਂ ਦੀ ਸੱਚਾਈ ਤੋਂ ਦੂਰ ਰਹਿੰਦੇ ਆ। ਇਸ ਕਰਕੇ ਉਹਨਾਂ ਤੱਕ ਸੱਚਾਈ ਪਹੁੰਚਾਉਣਾ ਸਾਡਾ ਫਰਜ਼ ਹੈ ਤੇ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਅਥੈਂਟੀਕੇਟ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਅੱਜ ਦੇ ਪੋਡਕਾਸਟ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਕਰਨ ਔਲਖ। ਕਰਨ ਔਲਖ ਨੂੰ ਸਾਰੇ ਤੁਸੀਂ ਜਾਣਦੇ ਹੀ ਹੈ, ਜੋ ਪਿਛਲੇ ਦਸ ਪੰਦਰਾਂ ਸਾਲ ਕਨੇਡਾ ਲਗਾ ਕੇ ਵਤਨ ਵਾਪਸ ਪਰਤੇ ਆ ਤੇ ਉਹ ਹੁਣ ਪੰਜਾਬ ਨੂੰ ਪ੍ਰਮੋਟ ਕਰਨ ਵਾਸਤੇ ਲੱਗੇ ਆ, ਕਿਉਂਕਿ ਪੰਜਾਬ ਨਾਲ ਉਹਨਾਂ ਦਾ ਖਾਸਾ ਲਗਾਅ ਹੈ, ਮੋਹ ਆ। ਤੇ ਪਹਿਲਾਂ ਆਪਾਂ ਕਰਨ ਔਲਖ ਨਾਲ ਆਪਾਂ welcome ਕਰ ਲਈਏ ਤੇ ਫਿਰ ਆਪਾਂ ਅੱਗੇ ਗੱਲਾਂ ਬਾਤਾਂ ਕਰਾਂਗੇ। ਔਲਖ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਠੀਕ ਹੋ?
ਹਾਂਜੀ ਹਾਂਜੀ ਬਾਈ, ਵਧੀਆ ਜੀ।
ਹਾਂ, ਜੋ ਪਿਛਲੇ ਹਫਤੇ ਸਾਰਾ ਕੁਝ ਹੋਇਆ ਨਾ, ਉਹਦੇ ਬਾਰੇ ਆਪਾਂ ਅੱਜ ਵਿਚਾਰ ਚਰਚਾ ਕਰਨੀ ਹੈ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਜੋ ਸੱਚ ਹੈ ਜਿਹੜਾ ਹੈਗਾ ਲੋਕਾਂ ਦੇ ਅੱਗੇ ਰੱਖੋਗੇ।
ਜੀ ਬਾਈ। ਜੀ ਬਾਈ।
ਇੱਕ ਨਾ ਜਿਵੇਂ ਹੁਣ ਆਪਣੀਆਂ ਪੰਜਾਬੀ ਭੈਣਾਂ ਹਨਾ, ਉਹ ਵੀ ਵੱਡੇ ਲੈਵਲ 'ਤੇ ਕਨੇਡਾ ਪੜ੍ਹਨ ਗਈਆਂ, ਕੰਮ ਕਰਨ ਗਈਆਂ, ਅਤੇ ਸਾਡੇ ਛੋਟੇ ਭਰਾ ਵੱਡੇ ਛੋਟੇ ਉਹ ਵੀ ਕਨੇਡਾ ਗਏ ਆ।
ਜੀ। ਹੂੰ।
ਆਪਣੀਆਂ ਪੰਜਾਬੀ ਕੁੜੀਆਂ ਵੱਡੇ ਤਾਦਾਦ ਦੇ ਵਿੱਚ ਜੁਰਮਾਂ ਦਾ ਸ਼ਿਕਾਰ ਹੋ ਰਹੀਆਂ। ਵੀ ਇੱਕ ਖਬਰ TikTok ਦੀ ਵੀ ਨਿਕਲ ਕੇ ਆਈ ਸੀ ਵੀ ਜਿਹਦੇ ਵਿੱਚ ਆਪਣਾ ਪੰਜਾਬੀ ਭਰਾ ਹੀ ਉਹਦੇ 'ਚ ਵਿਕਟਮ ਹੈ, ਸੋਰੀ ਅਕਿਊਜ਼ਡ ਹੈ, ਅਤੇ ਪੰਜਾਬੀ ਕੁੜੀਆਂ ਨੂੰ ਉਹ ਜਿਹੜਾ ਹੈਗਾ TikTok 'ਤੇ ਜਿਹੜਾ ਹੈਗਾ ਸ਼ਿਕਾਰ ਬਣਾਉਂਦਾ ਸੀਗਾ। ਵੀ ਉਹਦੀ ਇੰਸੀਡੈਂਟ ਜਿਹੜਾ ਹੋਇਆ ਉਹ ਵੀ ਮੈਂ ਕਹਿੰਦਾ ਵੀ ਬਹੁਤ ਸ਼ਰਮਨਾਕ ਇੰਸੀਡੈਂਟ ਆ।
ਹਾਂਜੀ ਬਾਈ, ਉਹ ਇਨਸੀਡੈਂਟ ਹੋਇਆ ਨਹੀਂ, ਉਹ ਇਨਸੀਡੈਂਟ ਹੋ ਰਿਹਾ ਐਕਚੁਅਲੀ। ਮੈਂ ਤੁਹਾਡੀ ਗੱਲ ਦੇ ਵਿੱਚ ਗੱਲ ਐਡ ਕਰਾਂ ਤਾਂ ਉਹ ਆਈਡੀ ਦਾ ਨਾਮ ਹੈਗਾ ਜੀ ਜੱਟ ਆਊਟਲਾਸ, TikTok ਦੀ ਆਈਡੀ ਹੈ, ਕੋਈ ਬੰਦਾ ਭਲਾ ਸਰਚ ਵੀ ਕਰ ਸਕਦਾ।
ਓਕੇ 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 ਠੀਕ ਹੈ।
ਇਹ ਬੰਦੇ ਦੇ ਆਈਡੀ ਤੇ ਹਰ ਰੋਜ਼ ਪੋਸਟ ਪੈਂਦੀ ਹੈ, ਠੀਕ ਹੈ, ਜਿਹ 'ਚ ਇਹ ਕੁੜੀਆਂ ਨੂੰ ਕਹਿੰਦਾ ਕਿ ਮੈਂ ਤੁਹਾਡੀ ਰੈਂਟ 'ਚ ਹੈਲਪ ਕਰੂੰਗਾ, ਮੈਂ ਤੁਹਾਡੀ ਗਰੋਸਰੀ 'ਚ ਹੈਲਪ ਕਰੂੰਗਾ, ਮੈਂ ਤੁਹਾਨੂੰ ਆਈਫੋਨ ਸੋਲਾਂ ਲੈ ਕੇ ਦੇਊਂਗਾ, ਆਈਫੋਨ ਸਤਾਰਾਂ ਪ੍ਰੋ ਮੈਕਸ ਲੈ ਕੇ ਦੇਊਂਗਾ, ਠੀਕ ਹੈ, ਤੁਸੀਂ ਇਹ ਹਿਸਾਬ ਲਾ ਕੇ ਵੇਖੋ ਕਿ ਮੈਂ ਤੁਹਾਨੂੰ ਆਪਣਾ ਸ਼ਾਪਿੰਗ ਕਰਾਊਂਗਾ ਮਹੀਨੇ ਦੀ, ਮੈਂ ਤੁਹਾ ਹਾਂ ਮੈਂ ਤੁਸੀਂ ਮੇਰੇ ਨਾਲ ਰਹੋ, ਮੈਂ ਤੁਹਾਨੂੰ ਕਾਰ 'ਤੇ ਆਪਣੇ ਜਿੱਥੇ ਜਾਣਾ ਉੱਥੇ ਡਰੋਪ ਆਫ ਕਰੂੰਗਾ, ਤੁਹਾਨੂੰ ਉੱਥੋਂ ਪਿਕਅਪ ਕਰੂੰਗਾ, ਤੁਹਾਡਾ ਮੇਰੇ ਨਾਲ ਰਹਿਣ ਦਾ ਕੋਈ ਖਰਚਾ ਨਹੀਂ, ਤੁਸੀਂ ਕੋਈ ਲਾਂਡਰੀ ਦਾ ਬਿੱਲ ਨਹੀਂ ਦੇਣਾ, ਸਾਰਾ ਕੰਮ ਤੋਂ ਮੈਂ ਤੁਹਾਡਾ ਕਰੂੰਗਾ, ਸਿਰਫ ਤੁਸੀਂ ਮੇਰੇ ਨਾਲ ਆਪਦਾ ਬੈੱਡ ਸ਼ੇਅਰ ਕਰਨਾ ਜਾਂ ਤੁਸੀਂ ਮੇਰੇ ਨਾਲ ਫਿਜ਼ੀਕਲ ਹੋਣਾ।
ਅੱਛਾ। ਹੂੰ ਹੂੰ ਅੱਛਾ। ਹਾਂ, ਲਾਲਚ ਦਿੱਤਾ ਜਾਂਦਾ। ਹੂੰ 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 ਹੂੰ
ਇਹ ਸ਼ਰੇਆਮ ਹਰ ਰੋਜ਼ ਅੱਜ ਦੇ ਟਾਈਮ ਵੀ TikTok 'ਤੇ ਪੋਸਟ ਪਾਉਂਦਾ ਇਸ I D 'ਤੇ।
ਹੂੰ
ਅਤੇ ਕੁੜੀਆਂ ਨੂੰ ਜਿਹੜੀਆਂ ਹੈਗੀਆਂ ਸਟੂਡੈਂਟ ਕੁੜੀਆਂ, ਸਿੱਧਾ ਲਿਖਿਆ ਹੁੰਦਾ ਨੀਡ ਸਟੂਡੈਂਟ ਕੁੜੀ, ਸਟੂਡੈਂਟ ਕੁੜੀ ਚਾਹੀਦੀ ਹੈ ਜਾਂ ਕੁੜੀ ਪੰਜਾਬੀ ਕੁੜੀ ਚਾਹੀਦੀ ਹੈਗੀ ਹੈ ਜਿਹੜੀ ਮੇਰੇ ਨਾਲ ਸੌਂ ਸਕੇ, ਜਿਹੜੀ ਮੇਰੇ ਨਾਲ ਬੈੱਡ ਸ਼ੇਅਰ ਕਰ ਸਕੇ, ਮੈਂ ਉਹ ਕੁੜੀ ਦਾ ਸਾਰਾ ਖਰਚਾ ਚੱਕਣ ਨੂੰ ਤਿਆਰ ਹਾਂ, ਮੈਂ ਉਹਨੂੰ ਪੰਜ ਸੌ ਡਾਲਰ ਦੀ, ਹਜ਼ਾਰ ਡਾਲਰ ਦੀ ਸ਼ਾਪਿੰਗ ਵੀ ਕਰਾਊਂਗਾ।
ਹੂੰ। ਓ ਹੋ ਹੋ। ਹੂੰ ਹੂੰ ਹੂੰ
ਸੋ ਹੁਣ ਇਸ ਚੀਜ਼ ਨੂੰ ਪੁਲਿਸ ਬਿਲਕੁਲ ਵੀ ਸੀਰੀਅਸ ਨਹੀਂ ਲੈ ਰਹੀ।
ਹੂੰ
ਤੁਸੀਂ ਇਹ ਲਾ ਕੇ ਵੇਖੋ ਵੀ ਹੁਣ ਆਨਲਾਈਨ ਸਿੱਧਾ ਪੰਜਾਬੀ 'ਚ ਕਹਾਂ ਤਾਂ Sex ਵਿਕ ਰਿਹਾ,
ਹੂੰ ਹੂੰ ਵਿਕ ਰਿਹਾ, ਕੋਈ ਸ਼ੱਕ ਨਹੀਂ ਇਹਦੇ 'ਚ।
ਤੇ ਉਹ ਬੰਦਾ ਸਿੱਧਾ ਆਪਣੀਆਂ ਕੁੜੀਆਂ ਨੂੰ ਟਾਰਗੇਟ ਕਰ ਰਿਹਾ, ਆਪਣੀਆਂ ਕੁੜੀਆਂ ਨੂੰ ਸ਼ਿਕਾਰ ਬਣਾ ਰਿਹਾ ਆਪਣੇ।
ਹੂੰ ਹੂੰ
ਹੁਣ ਇਹ ਨਹੀਂ ਮੈਨੂੰ ਪਤਾ ਅੱਜ ਤੱਕ ਕਿੰਨੀਆਂ ਕੁੜੀਆਂ ਨੂੰ ਸ਼ਿਕਾਰ ਬਣਾ ਚੁੱਕਿਆ ਜਾਂ ਕਿੰਨੀਆਂ ਕੁੜੀਆਂ ਫਸ ਗਈਆਂ ਹੋਣਗੀਆਂ।
ਹੂੰ। ਹਾਂ।
ਇਸ ਗੱਲ ਦੇ ਵਿੱਚ ਮੈਂ ਹੁਣ ਇੱਕ ਹੋਰ ਗੱਲ ਐਡ ਕਰਦਾ, ਉਹਦੇ ਥੱਲੇ ਮੈਂ ਕਮੈਂਟ ਰੀਡ ਕਰ ਰਿਹਾ ਸੀਗਾ
ਹੂੰ ਹੂੰ ਹੂੰ। ਜੀ।
ਤੇ ਉਹਦੇ 'ਚ ਬਹੁਤੇ ਜਿਹੜੇ ਆਪਣੇ ਸਿਆਣੇ ਭੈਣ ਭਰਾ ਹੈਗੇ ਆ, ਉਹਨਾਂ ਨੇ ਥੱਲੇ ਕਮੈਂਟ ਕੀਤੇ ਆ, ਬਾਈ ਬਾਹਲੀਆਂ ਮਿਲ ਗਈਆਂ ਤੇ ਇੱਕ ਸਾਨੂੰ ਵੀ ਦੇ ਦੇ,
ਹੂੰ। ਓ ਹੋ ਹੋ।
ਠੀਕ ਹੈ, ਜੇ ਕੋਈ ਹੋਰ ਹੋਈ ਜੇ ਤੇਰੇ ਪਸੰਦ ਨਾ, ਮਾਨਸਿਕਤਾ ਹਾਂ, ਜੇ ਤੇਰੇ ਕੋਈ ਪਸੰਦ ਕੁੜੀ ਨਾ ਹੋਈ ਉਹ ਸਾਨੂੰ ਦੇ ਦੇ, ਜਾਂ ਸਾਨੂੰ ਵੀ ਦੱਸੀ ਤੈਨੂੰ ਹੋਰ ਮਿਲ ਗਈ ਤਾਂ।
ਮਾਨਸਿਕਤਾ ਮਾਨਸਿਕਤਾ ਦੇਖੋ ਤਾਂ ਲੋਕਾਂ ਦੀ। ਹੂੰ ਹੂੰ। ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਾਂ ਤਾਂ ਫਿਰ ਇਹਨਾਂ ਦੇ ਧੀਆਂ ਭੈਣਾਂ ਹੈ ਨਹੀਂ ਘਰੇ, ਇਹੀ ਸਮਝ ਸਕਦੇ ਹਾਂ ਆਪਾਂ।
ਬਿਲਕੁਲ ਬਿਲਕੁਲ ਸਹੀ। ਇੱਕ ਬੰਦੇ ਨੇ, ਇੱਕ ਸੀਗਾ ਜੀ, ਹੁਣ ਕਹਿਣਾ ਨਹੀਂ ਚਾਹੀਦਾ, ਇੱਕ ਗੇ ਸੀਗਾ, ਉਹਨੇ ਥੱਲੇ ਕਮੈਂਟ ਕਰਕੇ ਲਿਖਿਆ ਕਿ ਬਾਈ ਗੇ ਚੱਲੂਗਾ ਹੈਂ, ਤੇ ਦੂਜੇ ਨੇ ਲਿਖਿਆ ਥੱਲੇ ਕਮੈਂਟ ਕੀਤਾ ਕਿ ਭਾਈ ਨਹੀਂ ਨਹੀਂ ਉਹ ਤਾਂ ਆਪ ਹੀ ਤੇਰੇ ਨਾਲ ਦਾ।
ਓਹੋ ਹੋ।
ਹੁਣ ਤੁਸੀਂ ਹਿਸਾਬ ਲਾ ਕੇ ਚੱਲੋ ਕਿੱਥੋਂ ਤੱਕ ਲੋਕਾਂ ਦੀ ਮਾਨਸਿਕਤਾ ਡਿੱਗ ਚੁੱਕੀ ਹੈ, ਕਿੱਥੋਂ ਤੱਕ ਲੋਕ ਆਪਣੇ ਸਟੂਡੈਂਟਾਂ ਨੂੰ ਸ਼ਿਕਾਰ ਬਣਾ ਰਹੇ ਆ।
ਹੂੰ ਹੂੰ ਹੂੰ।
ਸਟੂਡੈਂਟ ਕੁੜੀਆਂ ਨੂੰ, ਭੈਣਾਂ ਨੂੰ ਬਚਣ ਦੀ ਲੋੜ ਹੈ ਜੀ ਇਹੋ ਜਿਹੇ ਸ਼ਿਕਾਰੀਆਂ ਤੋਂ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਇੱਕ ਹੋਰ ਵੀ ਗੱਲ ਸਾਹਮਣੇ ਆਈ ਸੀਗੀ ਵੀ ਜਿਹੜੇ ਉੱਥੇ ਟੀਨੇਜਰ ਆ ਕਨੇਡਾ ਦੇ, ਉਹ ਆਪਣੇ ਪੰਜਾਬੀ ਆ ਜਿਹੜੇ ਠਰਕੀ ਬੰਦੇ ਆ ਜਾਂ ਜਿਹੜੇ ਕਹਿ ਲਓ ਵੀ ਗਲਤ ਬੰਦੇ ਆ ਹਨਾ, ਜੋ ਕਹਿ ਲਓ ਵੀ ਆਪਦੀ ਕਹਿ ਲਓ ਵੀ Sex ਦੀ ਪੂਰਤੀ ਕਰਨ ਵਾਸਤੇ ਇੱਧਰ ਉੱਧਰ ਤੁਰੇ ਫਿਰਦੇ ਆ, ਉਹਨਾਂ ਨੂੰ ਐਕਸਪੋਜ਼ ਕਰਨ ਤੇ ਲੱਗੇ ਹੋਏ ਆ।
ਹੂੰ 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 ਹੂੰ
ਉਹ ਕੀ ਹੈਗਾ ਘਟਨਾ ਕੀ ਆ ਉਹ?
ਉਹ ਨਾ ਜੀ ਘਟਨਾ ਜਿਹੜੀ ਹੈਗੀ ਆ ਉਹ ਇੰਸਟਾਗ੍ਰਾਮ ਤੇ ਤੇ TikTok ਤੇ ਬੜੀ ਵਾਇਰਲ ਹੈ ਜੀ। ਉਹ ਕਨੇਡਾ ਦੇ ਜੰਮਪਲ ਜਵਾਕ ਹੈ ਜੀ ਬਾਰਾਂ ਤੋਂ ਤੇਰਾਂ, ਉਹ ਉਹਨਾਂ ਹਵਸੀ ਪੰਜਾਬੀਆਂ ਨੂੰ ਕਨੇਡਾ 'ਚ ਐਕਸਪੋਜ਼ ਕਰ ਰਹੇ ਆ ਜਿਹੜੇ ਪੰਦਰਾਂ ਸਾਲ ਤੋਂ ਮਤਲਬ ਥੱਲੇ ਆਪਣੇ ਬੱਚਿਆਂ ਨੂੰ ਜਾਂ ਚੌਦਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਆ।
ਅੱਛਾ ਜੀ। ਠੀਕ ਹੈ।
ਉਹ ਕੀ ਕਰਦੇ ਜੀ, ਆਨਲਾਈਨ ਡੇਟਿੰਗ ਐਪਸ ਤੇ ਜਾਂਦੇ ਆ ਤੇ ਉੱਥੇ ਆਈਡੀਜ਼ ਬਣਾਉਂਦੇ ਆ ਗੋਰੀਆਂ ਦੇ ਨਾਂ ਤੇ, ਚੌਦਾਂ ਸਾਲ ਦੀ ਗੋਰੀ ਹੈ ਜੀ, ਇਹ ਪੰਦਰਾਂ ਸਾਲ ਦੀ ਗੋਰੀ ਹੈ, ਮੈਨੂੰ ਇੱਕ ਬੰਦੇ ਦੀ ਲੋੜ ਹੈ ਫਿਜ਼ੀਕਲ ਨੀਡਸ ਲਈ, ਜਾਂ ਆਈਡੀ ਬਣਾਉਂਦੇ ਆ ਜਿੱਥੇ ਆਪਣੇ ਸਪੈਸ਼ਲੀ ਪੱਗ ਵਾਲੇ ਮੁੰਡੇ, ਕੱਟੇ ਵਾਲਾਂ ਵਾਲੇ ਮੁੰਡੇ, ਸਟੂਡੈਂਟ ਮੁੰਡੇ, ਅੱਧਖੜ ਉਮਰ ਦੇ ਮੁੰਡੇ, ਚਾਲੀ ਸਾਲ ਦਾ, ਪੰਜਾਹ ਸਾਲ ਦਾ ਬੰਦਾ, ਬਜ਼ੁਰਗ ਵੀ ਕਹਿ ਦਈਏ ਆਪਾਂ, ਇਸ ਚੀਜ਼ ਦੇ ਵਿੱਚ ਆਪਣੇ ਭਾਈਚਾਰੇ ਦੇ ਇਨਵੋਲਵ ਹੈ, ਜਿਹੜੇ ਉਹਨਾਂ ਨੂੰ ਕਹਿੰਦੇ ਠੀਕ ਹੈ ਜੀ ਕੋਈ ਗੱਲ ਨਹੀਂ ਵੀ ਅਸੀਂ ਤੈਨੂੰ ਮਿਲਣ ਆਵਾਂਗੇ।
ਅੱਛਾ। ਜੀ। ਓਕੇ, ਠੀਕ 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 ਹੈ। ਹੂੰ। ਜੀ। ਹੂੰ ਹੂੰ ਹੂੰ। ਜੀ ਜੀ ਜੀ। ਓਹੋ। ਹਾਂ ਹਾਂ।
ਉਹ ਕੁੜੀ ਕਹਿੰਦੀ ਮੇਰੀ ਤਾਂ ਉਮਰ ਚੌਦਾਂ ਸਾਲ ਹੈ, ਪੰਦਰਾਂ ਸਾਲ ਹੈ, ਵੀ ਮੈਂ ਲੀਗਲ ਏਜ ਨਹੀਂ ਹੈਗੀ ਮੇਰੀ ਅਠਾਰਾਂ ਸਾਲ ਤੋਂ ਥੱਲੇ।
ਹੂੰ ਹੂੰ ਹੂੰ
ਉਹ ਕਹਿੰਦੇ ਕੋਈ ਚੱਕਰ ਨਹੀਂ, ਤੂੰ ਕਿਸੇ ਨੂੰ ਦੱਸੀ ਨਾ, ਤੂੰ ਜਦੋਂ ਇਕੱਲੀ ਹੋਈ ਸਾਨੂੰ ਘਰੇ ਉਦੋਂ ਦੱਸੀ।
ਹੂੰ
ਫਿਰ ਉਹ ਕੀ ਕਰਦੀ ਹੈ ਜੀ ਕੁੜੀ, ਉਹਨਾਂ ਨੂੰ ਘਰੇ ਇਨਵਾਈਟ ਕਰਦੀ ਹੈ ਜਦੋਂ ਘਰੇ ਜਾਂਦੇ ਆ, ਉਹ ਸਾਰਾ ਜਿਹੜਾ ਉਹਨਾਂ ਦਾ ਮੀਡੀਆ ਟੀਮ ਹੁੰਦੀ, ਸੈਟਅਪ ਤਿਆਰ ਹੁੰਦੀ ਹੈ, ਤੇ ਜਦੋਂ ਜਾਂਦੇ ਆ ਉਹ ਬੇਸਮੈਂਟ 'ਚ ਸੱਦ ਲੈਂਦੀ, ਬੇਸਮੈਂਟ 'ਚ ਆ ਜਾ, ਬੇਸਮੈਂਟ 'ਚ ਜਾਂਦੇ ਆ, ਆਪਣੇ ਮੁੰਡੇ ਜਿਹੜੇ ਹੁੰਦੇ ਆ ਉਹ ਥੱਲੇ ਬੈਠੇ ਹੁੰਦੇ ਆ, ਤੇ ਹੁਣ ਵੀਡੀਓ ਆਪਣੇ ਜਿਹੜੀਆਂ ਹੁੰਦੀਆਂ ਨਾਲ ਸ਼ੁਰੂ ਕਰ ਦਿੰਦੇ ਆ, ਹਾਂ ਵੀ ਸਿੰਘ ਤੂੰ ਕੀ ਕਰਨਾ ਹੈ, ਹਾਂ ਵੀ ਫਲਾਨਿਆ ਤੂੰ ਕੀ ਕਰਨਾ ਹੈ, ਤੈਨੂੰ ਪਤਾ ਨਹੀਂ ਸੀਗਾ ਵੀ ਇਹ ਚੌਦਾਂ ਸਾਲ ਦੀ ਕੁੜੀ ਹੈ, ਪੰਦਰਾਂ ਸਾਲ ਦੀ ਕੁੜੀ ਹੈ।
ਹੂੰ ਹੂੰ। ਸੈਟਅਪ ਲਾਇਆ ਹੁੰਦਾ, ਹਾਂ ਹਾਂ ਹਾਂ। ਹੂੰ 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 ਜੀ ਹੂੰ ਹੂੰ
ਜਾਂ ਉਹ ਆਪਣੇ ਜਿਹੜੇ ਪੌਪ-ਅਪ ਹੁੰਦੇ ਆ ਉਹਨਾਂ ਨੂੰ ਚਲਾਉਂਦੇ ਤੇ ਕਹਿੰਦੇ ਹੈਪੀ ਬਰਥਡੇ, ਤੈਨੂੰ ਫੜ ਲਿਆ ਅੱਜ, ਹਨਾ।
ਹੂੰ ਜੀ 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 ਜੀ।
ਸੋ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਨੇ ਬੜੇ ਬੰਦੇ ਐਕਸਪੋਜ਼ ਕੀਤੇ, ਬੜੇ ਬੰਦੇ ਛੱਡ ਛੱਡ ਭੱਜੇ ਹੈ, ਬੜੇ ਬੰਦੇ ਉੱਥੇ ਆਦੇ ਬੂਟ ਛੱਡ ਕੇ ਭੱਜੇ ਹੈ, ਗੱਡੀਆਂ ਲੈ ਕੇ ਭੱਜੇ ਆ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਤੇ ਬਹੁਤ ਕੁਛ ਮਤਲਬ ਆਪਣੀ ਭਾਈਚਾਰਾ ਹੈਗਾ ਜਿਹੜਾ ਉਹ ਇਸ ਚੀਜ਼ ਦੇ ਵਿੱਚ ਲੱਥਪੱਥ ਹੋ ਚੁੱਕਿਆ ਜੀ।
ਪਰ
ਮੈਂ ਕਹਾਂ ਤਾਂ
ਲੱਤ-ਬੱਤ ਵੀ ਹੋ ਰਿਹਾ ਔਲਖ ਸਾਹਿਬ, ਬਦਨਾਮੀ ਵੀ ਤਾਂ ਹੋ ਰਹੀ ਹੈ ਨਾ, ਵੀ ਉਹ ਉੱਥੋਂ ਦੇ ਜੰਮਪਲ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਪੰਜਾਬੀ ਕੀ ਕਰ ਰਹੇ ਆ ਉੱਥੇ। ਤੇ ਮੈਂ ਕਹਿੰਦਾ ਵੀ ਬਹੁਤ ਪੰਜਾਬੀ ਸਮਾਜ ਵਾਸਤੇ ਸ਼ਰਮਨਾਕ ਗੱਲਾਂ ਇਹ ਜਿਹੜੀਆਂ ਹੋ ਰਹੀਆਂ, ਨਹੀਂ ਹੋਣੀਆਂ ਚਾਹੀਦੀਆਂ।
ਬਈ ਆਪਣੇ ਲੋਕ ਨਾ ਪੰਜਾਬ ਨੂੰ ਤਾਂ ਛੱਡ ਗਏ, ਜਾਂ ਆਪਣੇ ਬੱਚੇ ਹੈਗੇ ਉਹ ਪੰਜਾਬ ਨੂੰ ਤਾਂ ਛੱਡ ਗਏ।
ਹੂੰ
ਆਪਾਂ ਜਿਵੇਂ ਅੱਗੇ ਗੱਲ ਕਹਿੰਦੇ ਹੁੰਦੇ ਆ, ਅਸੀਂ ਬਾਹਰਲੇ ਮੁਲਕ 'ਚ ਤਰੱਕੀ ਕਰਨ ਚੱਲੇ ਹਾਂ, ਅਸੀਂ ਬਾਹਰਲੇ ਮੁਲਕ 'ਚ ਵੱਡੇ ਬਣਨ ਚੱਲੇ ਹਾਂ, ਪਰ ਉਹ ਗੰਦੀਆਂ ਚੀਜ਼ਾਂ, ਗੰਦੀਆਂ ਮਾਨਸਿਕਤਾਵਾਂ ਜਿਹੜੀਆਂ ਅਡੋਪਟ ਆਪਦੇ ਨਾਲ ਹੀ ਲੈ ਗਏ ਜੀ ਉੱਥੇ, ਤੇ ਉਸੇ ਚੀਜ਼ਾਂ ਕਰਕੇ ਆਪਣੇ ਭਾਈਚਾਰੇ ਦੀ ਬੇਇੱਜ਼ਤੀ ਕਰਾ ਰਹੇ ਆ।
ਛੱਡ ਗਏ। ਹੂੰ ਹਾਂ, ਅਡਾਪਟ ਕਰ ਲਿਆ, ਹਾਂ। ਜੀ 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 ਜੀ।
ਗੋਰੇ ਵੀ ਇਸ ਚੀਜ਼ ਤੋਂ ਬਹੁਤ ਦੁਖੀ ਹੈ।
ਹੂੰ
ਆਪਾਂ ਅੱਗੇ ਵੀ ਤੁਸੀਂ ਦੋ ਵੀਡੀਓ 'ਚ ਗੱਲ ਕੀਤੀ ਸੀ ਕਿ ਜਿੱਥੇ ਗੋਰੀਆਂ ਦੇ ਪੱਟਾਂ ਨੂੰ ਵੇਂਹਦੇ ਸੀਗੇ ਉਹ, ਜਾਂ ਆਪਣੇ ਪਾਰਕ 'ਚ ਜਾਂਦੀਆਂ ਭੈਣਾਂ ਦੇ ਵੱਲ ਵੇਖ ਕੇ ਗਲਤ ਕਮੈਂਟ ਕਰਦੇ ਸੀ।
ਜੀ ਹੂੰ ਜੀ ਜੀ ਜੀ। ਹੂੰ
ਸੋ ਆਪਣਾ ਭਾਈਚਾਰਾ ਬਹੁਤ ਦੱਬ ਕੇ ਜਲੂਸ ਕਢਾ ਰਿਹਾ ਜੀ ਕਨੇਡਾ 'ਚ।
ਜੀ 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 ਜੀ। ਔਲਖ ਸਾਹਿਬ, ਜਿਹੜਾ ਹੈਗਾ ਸਮੇਂ ਦੀ ਘਾਟ ਕਰਕੇ ਜਿਹੜਾ ਅੱਜ ਦੀ ਆਪਾਂ ਇੰਟਰਵਿਊ ਇੱਥੇ ਖਤਮ ਕਰਦੇ ਹਾਂ, ਤੇ ਜਿਹੜਾ ਆਪਣਾ ਕੋਈ ਰਹਿ ਗਈਆਂ ਜਿਹੜੀਆਂ ਖਬਰਾਂ ਜਿਹੜੀਆਂ ਜ਼ਰੂਰੀ ਹੈਗੀਆਂ ਆਪਾਂ ਦਰਸ਼ਕਾਂ ਦੇ ਸਨਮੁਖ ਕਰਨੀ ਹੈ, ਆਪਾਂ ਬਹੁਤ ਜਲਦੀ ਸਨਮੁਖ ਕਰਾਂਗੇ। ਤੁਸੀਂ ਟਾਈਮ ਕੱਢਿਆ, ਟਾਈਮ ਦਿੱਤਾ ਆਪਦਾ ਕੀਮਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।